ਇਸ ਚੌਂਕ ਨੂੰ ਜਿਹੜੀਆਂ ਵੀ ਸਰਕਾਰਾਂ ਸਮੇਂ ਦੀਆਂ ਆਉਂਦੀਆਂ ਨੇਗੀਆਂ, ਉਹ ਵੱਡੇ ਵੱਡੇ ਦਮਗਜੇ ਮਾਰ ਜਾਂਦੀਆਂ ਨੇ, ਇੱਥੋਂ ਅਸੀਂ ਨਿਕਾਸ ਕਰਾਂਗੇ, ਨਿਕਾਸ ਕਰਾਂਗੇ, ਪਰ ਇਹ ਚੌਂਕ ਜਿਹੜਾ ਹੈਗਾ, ਚੌਂਕ ਘੱਟ ਇਹ ਖੂਹ ਵੱਧ ਹੈਗਾ, ਕਿਉਂਕਿ ਇੱਥੇ ਟੋਭਾ ਬਣ ਜਾਂਦਾ ਸਵੇਰੇ ਸ਼ਾਮ ਪਾਣੀ ਦਾ। ਕਿ ਅੱਜ 5 ਦਿਨ ਹੋ ਗਏ, ਇਹ ਕੂੜੇ ਨੂੰ ਕੋਈ ਵੀ ਨਗਰ ਕੌਂਸਲ ਦਾ ਕਰਮਚਾਰੀ ਜਿਹੜਾ ਹੈਗਾ ਉਹ ਚੱਕਣ ਵਾਸਤੇ ਨਹੀਂ ਆਇਆ।
ਸਵਾਗਤ ਹੈ ਤੁਹਾਡਾ, ਤੁਸੀਂ ਦੇਖ ਰਹੇ ਹੋ Malwa mv TV ਤੇ ਮੈਂ ਗੁਰਵਿੰਦਰ ਸਿੰਘ ਰੋਮੀ। ਤਸਵੀਰਾਂ ਤੁਹਾਨੂੰ ਭਵਾਨੀਗੜ੍ਹ ਦੀਆਂ ਦਿਖਾ ਰਿਹਾ, ਉਸ ਚੌਂਕ ਦੀਆਂ ਦਿਖਾ ਰਿਹਾ ਜਿੱਥੋਂ ਇੱਕ ਰਸਤਾ ਪਾਤਸ਼ਾਹੀ ਨੌਵੀਂ ਵੱਡੇ ਗੁਰਦੁਆਰਾ ਸਾਹਿਬ ਨੂੰ ਜਾਂਦਾ ਹੈ, ਇੱਕ ਰਸਤਾ ਚੈਨਾ ਪੱਤੀ ਨੂੰ ਜਾਂਦਾ ਹੈ, ਢੰਡਿਆ ਪੱਤੀ ਨੂੰ ਜਾਂਦਾ ਹੈ ਤੇ ਬੈਲਾ ਪੱਤੀ ਵਾਲਾ ਮੇਨ ਚੌਂਕ ਦੀਆਂ ਤਸਵੀਰਾਂ ਦਿਖਾ ਰਿਹਾ ਤੁਹਾਨੂੰ। ਤੇ ਹਰਭਜਨ ਹੈਪੀ ਅੱਜ ਸਵੇਰੇ ਹੀ ਗਰਮ ਹੋ ਜਾਂਦੇ ਨੇ ਤੇ ਦੋਸ਼ ਲਾਏ ਜਾਂਦੇ ਨੇ ਕਿ ਉਸ ਚੌਂਕ ਦੇ ਅੰਦਰ ਥੋੜ੍ਹਾ ਜਿਹਾ ਮੀਂਹ ਪੈਂਦਾ ਤੇ ਪਾਣੀ ਹੈ ਜਿਹੜਾ ਉਹ ਖੜ ਜਾਂਦਾ ਤੇ ਲੋਕ ਤੰਗ ਹੋ ਰਹੇ ਨੇ। ਉੱਥੇ ਹੀ ਉਹਨਾਂ ਜਾਣਕਾਰੀ ਦਿੱਤੀ ਹੈ ਕਿ ਇੱਕ ਕੂੜੇ ਦਾ ਢੇਰ ਹੈ ਜਿਹੜਾ ਪਿਛਲੇ ਕਈ ਦਿਨਾਂ ਤੋਂ ਲੱਗਿਆ ਹੋਇਆ ਸੀ, ਪਰ ਜਿਉਂ ਹੀ ਪ੍ਰਸ਼ਾਸਨ ਨੂੰ ਖਬਰ ਦਾ ਪਤਾ ਲੱਗਦਾ ਕਿ ਖਬਰ ਨਸ਼ਰ ਹੋਣ ਲੱਗੀ ਹੈ ਤਾਂ ਉਹ ਕੂੜੇ ਦਾ ਢੇਰ ਫਿਲਹਾਲ ਚੁਕਾ ਦਿੱਤਾ ਗਿਆ ਹੈ। ਪਰ ਪਾਣੀ ਨੂੰ ਲੈ ਕੇ ਨਾਰਾਜ਼ ਨੇ ਉੱਥੋਂ ਦੇ ਜਿਹੜੇ ਵਾਸੀ ਨੇ। ਸੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਤੁਹਾਨੂੰ ਉੱਥੇ ਹੀ ਲੈ ਚੱਲਦੇ ਹਾਂ, ਸੁਣਾਉਂਦੇ ਹਾਂ ਮੌਜੂਦ ਲੋਕਾਂ ਦਾ ਕੀ ਕਹਿਣਾ ਹੈ, ਕਿਉਂ ਜਿਹੜੇ ਦੁਖੀ ਨੇ, ਪਾਣੀ ਖੜਦਾ ਹੈ, ਕੀ ਦਿੱਕਤ ਕੀ ਆ ਰਹੀ ਹੈ, ਆਜੋ ਸੁਣਦੇ ਹਾਂ।
ਇਹ ਹੈ ਜੀ ਸਾਡੇ ਜੀ ਜਿਹੜੀ ਨਿੰਦਰ ਭਰਾ ਸੀ ਜੀ, ਪਹਿਲਾਂ ਵਾਅਦੇ ਕਰਕੇ ਗਈ ਸੀ ਵੀ ਐਂ ਐਂ ਕਰਕੇ ਇਹਦਾ ਸੀਵਰੇਜ ਵੀ ਪਾਏ, ਕੋਈ ਫਾਇਦਾ ਤਾਂ ਹੋਇਆ ਨਾ ਜੀ। ਨੇ ਤੁਹਾਨੂੰ ਦੱਸਾਂ ਲਾ ਲਓ ਵੀ ਹੁਣ ਇੱਥੇ ਮਾੜਾ ਜਿਹਾ ਵੀ ਬੰਦਾ ਕਰ ਮੱਛਰ ਐ ਛੱਡਦੇ ਨੇ ਜੀ, 10 ਮਿੰਟ ਮੀਂਹ ਪੈ ਜਾਏ ਸਾਡੇ ਚਿੱਕੜ 'ਚ ਝਾੜ ਹੋਣੀ ਹੋਣਾ ਜੀ ਇੱਥੇ। ਇਹ ਤਾਂ ਚਲੋ ਹੈਪੀ ਜੀ ਦਾ ਧੰਨਵਾਦ, ਇਹਨਾਂ ਨੇ ਜਿਹੜਾ ਮਾੜਾ ਮੋਟਾ ਮਸਲਾ ਉਠਾਇਆ, ਸਸਤਾ ਕਹਿੰਦਾ ਵੀ ਮਾੜਾ ਮੋਟਾ ਇਹਦਾ ਮੁੱਦਾ ਚੱਕਿਆ ਜਾਵੇ ਜੀ, ਸਾਨੂੰ ਚਲੋ ਰਾਹਤ ਮਿਲੇ ਜੀ। ਹੁਣ ਇਹ ਮੰਨ ਲਓ ਕਿ ਇਹਨਾਂ ਨੇ ਪੈਸੇ ਲਾ ਕੇ ਵੀ ਕੋਈ ਫਾਇਦਾ ਨਹੀਂ ਹੋਇਆ ਜੀ ਇਹਦਾ। ਹੁਣ ਇਹ ਡਬਲ ਪੱਟ ਪਟਈਆ ਕਰਾ ਕੇ ਸੀਵਰੇਜ ਕਰਕੇ ਦੁਬਾਰਾ ਇਹਨੂੰ ਖੜਾ ਕਰਨਗੇ। ਕੋਈ ਵੀ ਨੀਵੀਂ ਆ, ਕੋਈ ਉੱਚੀ ਆ, ਸਾਰਾ ਪਾਣੀ ਇੱਥੇ ਆ ਕੇ ਖੜਦਾ ਜੀ। ਪਰ ਉਹ ਚੱਕੀ ਤੇ ਲਾ ਲਓ ਜੀ, ਰਹਿੰਦਾ ਖੂੰਹਦਾ ਮੱਛਰ ਪੂਰੀਆਂ ਐਨ ਬਿਮਾਰੀਆਂ ਖਤਮ ਕਰਕੇ ਜੀ ਇਹ ਸਰਕਾਰ ਨੇ।
ਕੀ ਮੰਗ ਕਰਦੇ ਹੋ?
ਅਸੀਂ ਤਾਂ ਮੰਗ ਇਹ ਕਰਦੇ ਹਾਂ ਜੀ ਵੀ ਇਹਨਾਂ ਨੂੰ ਸਾਫ਼ ਸੁਥਰਾ ਰੱਖਿਆ ਜਾਵੇ, ਰੰਗਲਾ ਪੰਜਾਬ ਬਣਾਇਆ ਜਾਵੇ ਜੀ ਇਹਨੂੰ। ਜਿਵੇਂ ਪਹਿਲਾਂ ਸੋਨੇ ਦੀ ਚਿੜੀ ਕਹਿੰਦੇ ਤੇ ਜੀ, ਹੁਣ ਤਾਂ ਇਹ ਲਾ ਲਓ ਵੀ ਗੰਦਲਾ ਹੀ ਕਰ ਰੱਖਿਆ ਜੀ ਇਹਨਾਂ ਨੇ, ਗੰਦਲਾ ਪੰਜਾਬ ਜੀ ਜਾਂ ਵੀ।
ਇਹ ਜੀ ਜਿਵੇਂ ਸਾਡੇ ਭਾਈ ਹੈਪੀ ਨੇ ਦੱਸਿਆ ਹੈ, ਉਰੇ ਜਿਹੜਾ ਗੰਦ ਪੈਂਦਾ ਇਹਦੇ ਕਰਕੇ ਨਾਅਰੇਬਾਜ਼ੀ ਕੀਤੀ ਗਈ ਹੈ ਤੇ ਪਾਣੀ ਜਿਹੜਾ ਨਾਲੀਆਂ ਦਾ ਹੈਗਾ ਉਹ ਵਾਟਰ ਬਾਕਸ ਦੇ ਅੰਦਰ ਸਾਰਾ ਡੁੱਲਦਾ ਜੀ। ਉੱਥੇ ਤੁਸੀਂ ਜਾ ਕੇ ਦੇਖੋ ਜੀ, ਖੱਡਾ ਕੀਤਾ ਹੋਇਆ ਹੈ ਇਹਨਾਂ ਨੇ। ਪਾਣੀ ਜਦੋਂ ਇੱਥੇ ਖੜ ਜਾਂਦਾ ਗੰਦਾ ਪਾਣੀ, ਉਹ ਸਾਰਾ ਵਾਟਰ ਬਾਕਸ 'ਚ ਜਾਂਦਾ ਹੈ। ਗਾਹਾਂ ਜਾ ਕੇ ਦੇਖੋ ਜੀ, ਪਾਣੀ ਬਹੁਤ ਖੜਾ ਹੈਗਾ, ਮੱਛਰ ਮੱਖੀ ਬਹੁਤ ਉਹ ਹੈ। ਕਾਸੇ ਦੀ ਸਫਾਈ ਨਹੀਂ ਹੈਗੀ, ਨਾਲੇ ਭਰੇ ਪਏ ਨੇ ਇਹਨਾਂ ਦੇ, ਕੋਈ ਨਾ ਸੁਣਨ ਵਾਲਾ ਨਾ ਕਰਨ ਵਾਲਾ। ਜੇ ਆਪਾਂ ਇਸੇ ਤਰ੍ਹਾਂ ਦੇਖੀਏ ਬਾਜ਼ਾਰ ਦੇ ਵਿੱਚ ਹੀ ਆ, ਮੇਸ਼ੀ ਬਿਸਕੁਟਾਂ ਦੀ ਦੁਕਾਨ ਦੇ ਲਵੇ, ਉੱਥੇ ਹਰ ਟਾਈਮ ਪਾਣੀ, ਗੰਦਾ ਪਾਣੀ ਖੜਾ ਹੀ ਰਹਿੰਦਾ ਹੈ। ਸਫਾਈ ਦਾ ਕੋਈ ਨਾਮੋ ਨਿਸ਼ਾਨ ਹੈ ਹੀ ਨਹੀਂ ਇੱਥੇ।
ਕੀ ਕਹਿਣਾ ਚਾਹੁੰਦੇ ਪੰਜਾਬ ਸਰਕਾਰ ਬਾਰੇ?
ਪੰਜਾਬ ਸਰਕਾਰ ਦੀ ਇਹੀ ਨਾਕਾਮੀ ਕਹਾਂਗੇ ਜੀ ਅਸੀਂ, ਜੇ ਸਫਾਈ ਨਹੀਂ ਕਰਾ ਸਕਦੇ ਇਹ।
ਨਾਅਰੇਬਾਜ਼ੀ ਜਿਹੜੀ ਹੋਈ ਹੈ ਜੀ, ਇਹ ਜੋ ਤੁਸੀਂ ਜਿੱਥੇ ਖੜੇ ਆ ਜੀ ਅਸੀਂ ਸਾਰੇ ਇਕੱਠੇ ਹੋ ਕੇ, ਇਹ ਭਵਾਨੀਗੜ੍ਹ ਦਾ ਮੇਨ ਵਾਟਰ ਬਾਕਸ ਟਿਊਬਵੈੱਲ ਹੈਗਾ, ਜਿੱਥੋਂ ਕਿ ਸਾਰੇ ਸ਼ਹਿਰ ਨੂੰ ਪੀਣ ਵਾਲਾ ਪਾਣੀ ਸਪਲਾਈ ਹੁੰਦਾ ਹੈਗਾ, ਪਰ ਇਹਦਾ ਹਾਲ ਤੁਸੀਂ ਦੇਖ ਸਕਦੇ ਹੋਗੇ, ਕਿੱਡੇ ਕਿੱਡੇ ਕੂੜੇ ਦੇ ਢੇਰ ਇੱਥੇ ਲੱਗੇ ਹੋਏ ਨੇਗੇ। ਅੱਜ 5 ਦਿਨ ਹੋ ਗਏ, ਇਹ ਕੂੜੇ ਨੂੰ ਕੋਈ ਵੀ ਨਗਰ ਕੌਂਸਲ ਦਾ ਕਰਮਚਾਰੀ ਜਿਹੜਾ ਹੈਗਾ ਉਹ ਚੱਕਣ ਵਾਸਤੇ ਨਹੀਂ ਆਇਆ, ਨਾ ਹੀ ਇੱਥੇ ਐਸਆਈ ਸੈਨੇਟਰੀ ਇੰਸਪੈਕਟਰ। ਅਸੀਂ ਉਹਨੂੰ ਬਾਰ-ਬਾਰ ਬੇਨਤੀਆਂ ਕਰ ਚੁੱਕੇ ਆਂਗੇ, ਥੱਕ ਚੁੱਕੇ ਆਂ, ਪਰ ਉਸ ਬੰਦੇ ਨੇ ਇੱਕ ਵਾਰੀ ਵੀ ਆ ਕੇ ਮੌਕਾ ਦੇਖਣਾ ਇੱਥੇ ਮੁਨਾਸਬ ਨਹੀਂ ਸਮਝਿਆ। ਦੂਸਰੇ ਪਾਸੇ ਇਸ ਵਾਟਰ ਬਾਕਸ ਤੋਂ ਸਾਰੇ ਸ਼ਹਿਰ ਨੂੰ ਪੀਣ ਵਾਲਾ ਪਾਣੀ ਸਪਲਾਈ ਹੁੰਦਾ ਹੈਗਾ। ਜੇ ਤੁਸੀਂ ਇਹ ਗਰਾਊਂਡ ਦੇ ਅੰਦਰ ਜਾ ਕੇ ਇਹਦੀ ਦਸ਼ਾ ਦੇਖੋ ਤਾਂ ਦੁਰਦਸ਼ਾ ਹੋਈ ਪਈ ਆ, ਜਿਹੜੀ ਕਿ ਨਰਕ ਨੂੰ ਵੀ ਮਾਤ ਪਾਉਂਦੀ ਹੈਗੀ। ਨਰਕ ਤੋਂ ਵੀ ਹੇਠਾਂ ਜੇ ਕੋਈ ਆਪਾਂ ਕਹਿ ਸਕਦੇ ਹਾਂ ਤਾਂ ਉਹ ਨਗਰ ਕੌਂਸਲ ਭਵਾਨੀਗੜ੍ਹ ਦਾ ਵਾਟਰ ਬਾਕਸ ਭਵਾਨੀਗੜ੍ਹ ਇਹ 1 ਨੰਬਰ ਟਿਊਬਵੈੱਲ ਹੈਗਾ। ਇੱਥੋਂ ਬਿਮਾਰੀਆਂ ਫੈਲਣ ਦਾ ਜਿਹੜਾ ਖਤਰਾ ਹੈਗਾ ਉਹ ਪੈਦਾ ਹੋਇਆ ਹੈਗਾ। ਬਾਰਿਸ਼ਾਂ ਦਾ ਸਮਾਂ ਚੱਲ ਰਿਹਾ, ਨਗਰ ਕੌਂਸਲ ਭਵਾਨੀਗੜ੍ਹ ਦਾ ਸਫਾਈ ਵੱਲ ਕੋਈ ਧਿਆਨ ਨਹੀਂ ਹੈਗਾ। ਐਮਐਲਏ ਨਰਿੰਦਰ ਕੌਰ ਭਰਾਜ ਜਿਹੜੀ ਸੱਤਾ 'ਚ ਆਉਣ ਤੋਂ ਪਹਿਲਾਂ ਇੱਕ ਛੋਟੇ ਜਿਹੇ ਟੋਏ ਦੇ ਵਿੱਚ ਜਾ ਕੇ ਖੜੇ ਪਾਣੀ ਦੇ ਵਿੱਚ ਵੀ ਕਹਿ ਦਿੰਦੀ ਸੀਗੀ ਜੀਰੀ ਦੀ ਗੁੱਛੀ ਫੜ ਕੇ ਵੀ ਇੱਥੇ ਅਸੀਂ ਜੀਰੀ ਲਾਵਾਂਗੇ ਜੀ, ਕਾਂਗਰਸ ਸਰਕਾਰ ਨੇ ਕੋਈ ਕੰਮ ਨਹੀਂ ਕੀਤਾ, ਕੁਝ ਹੋਰ ਨਹੀਂ ਕੀਤਾ। ਅੱਜ ਮੈਨੂੰ ਇਹ ਲੱਗਦਾ ਹੈਗਾ ਵੀ ਉਹਦੇ ਅੱਖਾਂ ਦੇ ਉੱਪਰ ਜਿਹੜਾ ਸੱਤਾ ਦੀ ਜਿਹੜੀ ਪੱਟੀ ਹੈਗੀ ਉਹ ਬੰਨੀ ਹੋਈ ਹੈਗੀ, ਜਿਹਦੇ ਕਰਕੇ ਉਹਨੂੰ ਸਾਰਾ ਕੁਝ ਹਰਾ ਹਰਾ ਦਿਸ ਰਿਹਾ ਹੈਗਾ। ਉਹਨੂੰ ਭਵਾਨੀਗੜ੍ਹ ਸ਼ਹਿਰ ਦਾ ਜਾਂ ਸੰਗਰੂਰ ਹਲਕੇ ਦਾ ਜਿਹੜਾ ਬੁਰਾ ਹਾਲ ਆ ਉਹ ਦਿਖਾਈ ਨਹੀਂ ਦੇ ਰਿਹਾ।
ਮੰਗ ਕੀ ਕਰ ਰਹੇ ਹੋ?
ਮੰਗ ਤਾਂ ਇਹੋ ਹੀ ਹੈ ਜੀ, ਦੇਖੋ ਇਹ ਬਿਮਾਰੀਆਂ ਫੈਲਣ ਦਾ ਖਤਰਾ ਹੈਗਾ, ਇਹ ਸਾਫ਼ ਸਫਾਈ ਦਾ ਜਿਹੜਾ ਪੁਖਤਾ ਪ੍ਰਬੰਧ ਹੋਵੇ। ਇਸ ਵਾਟਰ ਬਾਕਸ ਗਰਾਊਂਡ ਦੇ ਵਿੱਚ ਜਿਹੜਾ ਕੂੜਾ ਕਰਕਟ ਸੁੱਟਿਆ ਜਾਂਦਾ ਹੈਗਾ, ਇਹਨੂੰ ਇੱਥੋਂ ਬੰਦ ਕਰਕੇ ਲੋਕਾਂ ਨੂੰ, ਪਬਲਿਕ ਨੂੰ ਕੂੜੇ ਵਾਸਤੇ ਕੋਈ ਹੋਰ ਥਾਂ ਜਿਹੜੀ ਹੈਗੀ ਉਹ ਪ੍ਰੋਵਾਈਡ ਕਰਵਾਈ ਜਾਵੇ, ਤਾਂ ਜੋ ਕਿ ਇੱਥੋਂ ਪੀਣ ਵਾਲਾ। ਜਿਹੜੀਆਂ ਵੀ ਸਰਕਾਰਾਂ ਸਮੇਂ ਦੀਆਂ ਆਉਂਦੀਆਂ ਨੇਗੀਆਂ, ਉਹ ਵੱਡੇ ਵੱਡੇ ਦਮਗਜੇ ਮਾਰ ਜਾਂਦੀਆਂ ਨੇ, ਇੱਥੋਂ ਅਸੀਂ ਨਿਕਾਸ ਕਰਾਂਗੇ, ਨਿਕਾਸ ਕਰਾਂਗੇ, ਪਰ ਇਹ ਚੌਂਕ ਜਿਹੜਾ ਹੈਗਾ, ਚੌਂਕ ਘੱਟ ਇਹ ਖੂਹ ਵੱਧਦਾ ਹੈਗਾ, ਕਿਉਂਕਿ ਇੱਥੇ ਟੋਭਾ ਬਣ ਜਾਂਦਾ ਸਵੇਰੇ ਸ਼ਾਮ ਪਾਣੀ ਦਾ। ਇਹ ਟੋਬੇ ਦਾ ਹੱਲ ਕਿਸੇ ਤੋਂ ਨਹੀਂ ਹੋਇਆ ਹੈਗਾ। ਸੋ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਪ੍ਰੈਸ ਦੇ ਜ਼ਰੀਏ ਵੀ ਇਸ ਮਸਲੇ ਦਾ ਹੱਲ ਕੀਤਾ।